ਬੰਦੇ ਨੇ ਪੁਆਇੰਟ ਸਹੀ ਮਾਰਿਆ, ਜਦੋਂ ਸਾਡੀ ਪੈਲੀ ਨਹੀਂ ਤੇ ਖਾਲਾ ਕਿੱਥੋਂ ਆਇਆ?
ਨਹੀਂ ਹੁਣ ਮੰਨ ਵੀ ਗਿਆ। ਨਹੀਂ ਹੁਣ ਇਹਨੂੰ ਪੁੱਛ ਵੀ ਹੁਣ ਇਸ ਕਿਉਂ ਆਖਿਆ ਵੀ ਮੈਂ ਸਵੇਰੇ ਖੜਾ ਦੇ।
ਹਾਂਜੀ, ਸਾਡੀ ਪੈਲੀ ਤੇ ਹੈ ਨਹੀਂ।
ਗੱਲ ਇਹ ਵੀ ਹੈ।
ਹੁਣ ਇਹ ਆਇਆ ਵੀ ਤੁਹਾਡੀ ਵਾਂਢੇ ਚ ਆਉਂਦਾ ਜੀ ਖਾਲਾ ਤੇ ਉਹ ਕੱਢੋ।
ਹਾਂ ਤੇ ਅੱਗੇ ਅਸੀਂ ਕੀ ਤੁਹਾਨੂੰ ਵਿਰਾਸਤ ਦਿੱਤੀ ਖੜੇ ਆਏ?
ਅਗਲੀ ਤੇ ਵਿਰਾਸਤ ਵਾਲੀ ਗੱਲ ਹੀ ਹੋ ਗਈ ਨਾ ਜੀ, ਆਪਦਾ ਖਾਲਾ ਕੱਢੋ।
ਬਿਲਕੁਲ ਬਿਲਕੁਲ।
ਲੈ ਵੀ ਮੈਂ ਟੋਕਾਂ ਉੱਚੀਆਂ ਕੀਤੀਆਂ ਨੇ ਵੀ ਪਾਣੀ ਬਹੁਤਾ ਖਾਲਾ ਨਾ ਵਡੇਵੇ।
ਹਾਂ।
ਹੁਣ ਟੱਪਾ ਪਾਉਣਾ ਵੀ ਸੌਖਾ, ਪਾਰਾ ਜ਼ਾਇਆ ਨਾ ਹੋਏਗਾ।
ਚਲੋ ਤੇਰਾ ਭਲਾ।
ਲਓ ਜੀ, ਚਾਚਾ ਤੇਰਾ ਭਲਾ ਸੋਚਿਆ ਉਹਨੇ।
ਨਹੀਂ ਨਹੀਂ ਭਲਾ ਤਾਂ ਬੜਾ ਸੋਚਿਆ ਸੁ।
ਇੱਕ ਮੁੰਡਾ ਸਾਡਾ ਨਾ ਬੜਾ ਪ੍ਰਾਹੁਣਾ ਆਇਆ, ਮਾਮੇ ਦਾ ਮੁੰਡਾ। ਇਹ ਬੜਾ ਸ਼ੌਕੀਨ ਟਰੈਕਟਰ ਦਾ, ਸੁਬਾਹ ਦਾ ਟਰੈਕਟਰ ਤੇ ਬੈਠਾ ਹੈ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਨੇ ਆ ਤੇ ਕਰਦੇ ਆਪਾਂ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਆ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਚਾਚੇ ਹੋਣੀ ਲੱਗੇ ਨੇ ਖਾਲਾ ਖਾ ਲੈਂਦੇ ਨੇ।
ਸਾਡਾ ਤੇ ਇੱਕ ਵੀ ਨਹੀਂ ਖਾਲਾ ਹੈ,
ਹਮ ਵੀ ਜਾਂਦਾ ਹੋ ਜਾ।
ਖਾਲੇ ਦਾ ਰੌਲਾ ਪਿਆ ਫਿਰਦਾ, ਕੀ ਹੋਇਆ?
ਸਾਡੀ ਪੈਲੀ ਨਹੀਂ ਹੈ। ਸਾਡੀ ਤੇ ਪੈਲੀ ਨਹੀਂ ਹੈ, ਅਸੀਂ ਖਾਲਾ ਕਿਦੋਂ ਖਟਵਾਵੀਏ?
ਬਿਲਕੁਲ, ਇਹ ਵੀ ਸੱਚਾ ਗੱਲ, ਜਦੋਂ ਉਹਨਾਂ ਪੈਲੀ ਨਹੀਂ ਤੇ ਖਾਲਾ ਕਿੱਥੋਂ ਆਇਆ?
ਸਾਡੀ ਪੈਲੀ ਨਹੀਂ ਹੈ।
ਸਰ ਜੀ ਤੁਹਾਡੇ ਖਾਤੇ 'ਚ ਫੜੀਆਂ ਖਾਲਾ ਤੋਂ
ਭਾਜੀ ਸਵੇਰੇ ਕਢਵਾ ਦੇਵਾਂਗੇ।
ਆਹੋ
ਯਾਦ ਆ ਮੈਂ ਉਹਦਾ ਬੋਲ
ਹਾਂਜੀ
ਬਿਲਕੁਲ ਯਾਰ, ਬੰਦੇ ਨੇ ਪੁਆਇੰਟ ਸਹੀ ਮਾਰਿਆ, ਜਦੋਂ ਸਾਡੀ ਪੈਲੀ ਨਹੀਂ ਤੇ ਖਾਲਾ ਕਿੱਥੋਂ ਆਇਆ?
ਨਹੀਂ ਹੁਣ ਮੰਨ ਵੀ ਗਿਆ। ਨਹੀਂ ਹੁਣ ਇਹਨੂੰ ਪੁੱਛ ਵੀ ਹੁਣ ਇਸ ਕਿਉਂ ਆਖਿਆ ਵੀ ਮੈਂ ਸਵੇਰੇ ਖੜਾ ਦੇ।
ਹਾਂਜੀ, ਸਾਡੀ ਪੈਲੀ ਤੇ ਹੈ ਨਹੀਂ।
ਗੱਲ ਇਹ ਵੀ ਹੈ।
ਹੁਣ ਇਹ ਆਇਆ ਵੀ ਤੁਹਾਡੀ ਵਾਂਢੇ ਚ ਆਉਂਦਾ ਜੀ ਖਾਲਾ ਤੇ ਉਹ ਕੱਢੋ।
ਹਾਂ ਤੇ ਅੱਗੇ ਅਸੀਂ ਕੀ ਤੁਹਾਨੂੰ ਵਿਰਾਸਤ ਦਿੱਤੀ ਖੜੇ ਆਏ?
ਅਗਲੀ ਤੇ ਵਿਰਾਸਤ ਵਾਲੀ ਗੱਲ ਹੀ ਹੋ ਗਈ ਨਾ ਜੀ, ਆਪਦਾ ਖਾਲਾ ਕੱਢੋ।
ਬਿਲਕੁਲ ਬਿਲਕੁਲ।
ਤੇ ਹੁਣ ਮੈਂ ਨਾ ਕੱਢੋ ਜਵਾਬ ਦਿਓ।
ਨਹੀਂ ਹੁਣ ਤਾਂ ਮੈਂ ਕੱਢਣੇ ਆ ਤੇ ਇਹਨੂੰ ਥੋੜਾ ਜਿਹਾ ਹੋਰ ਉੱਤੋਂ ਰੱਖ ਲਾ, ਕੁਛ ਵੀ ਨਹੀਂ ਹੁੰਦਾ। ਮੰਗਰੂ ਲਾ ਨਾ ਕਰ।
ਨਾ ਯਾਰ, ਨਾ ਯਾਰ, ਚਾਚੇ ਦਾ ਰੋਜ਼ਾ ਹੈ।
ਅੱਛਾ ਮੈਂ ਮੰਗਰੂ ਲਾਂਦਾ ਪਿਆ।
ਆ ਵੇਖਾਗਾ ਗਾਹ ਇਹ ਪਰਸੋਂ ਤੇਰਾ ਮੁੜ ਵਿੱਚ ਆ ਜਾਣਾ ਵੀਰੇ। ਤੇ ਯਾ ਮੁੜ ਇਹਦੇ ਤੇ
ਇਹ ਮੈਂ ਵੇਖ ਲਈ ਸਨ ਜਿਸ ਤਰ੍ਹਾਂ ਅਗਰ ਆਪ ਦਾ ਖੱਟਿਓ ਹੀ ਤੇ ਮੈਂ ਵੇਖ ਸਾਂ ਵੀ ਤੂੰ ਮੰਗਰੂ ਨਾ ਲਾ ਕੇ।
ਸਵੇਰੇ ਖਟਾਉਣਾ।
ਆ ਟੋਕਨ ਤੂੰ ਹੀ ਕੀਤੀਆਂ ਨੇ ਨਾ।
ਕਿਹੜੀਆਂ?
ਆ ਇੱਥੇ ਟੋਕ ਆ ਕਾਂ ਕੀਤੀ ਆਈ ਜਦੋਂ ਮੈਂ ਤੈਨੂੰ ਆਖਿਆ?
ਨਹੀਂ ਭਾਜੀ, ਮੈਂ ਨਹੀਂ। ਇਹ ਪ- ਪਾਣੀ ਲਾਉਣ ਵਾਲਿਆ ਕੀਤੀ ਜਾ ਹੋਣੀਆਂ ਨੇ।
ਨਹੀਂ ਤੇ ਕਾਂ ਕੀਤੀ ਆਈ ਆ ਮੰਗਰੂ
ਹੂੰ
ਪਾਣੀ ਲਾਉਣ ਵਾਲਿਆ
ਲਾਇਆ ਹੀ ਨਾ। ਆ ਟੋਕ ਤੈਨੂੰ ਮੈਂ ਆਖਿਆ ਨੇ ਕਰੀ।
ਹੂੰ
ਭਾਜੀ ਉੱਥੋਂ ਮੈਂ ਕਰਦਾ ਬਾਹਲੀ ਰੁੜਨੀ ਆ।
ਇੱਕ ਆ ਕੀਤੀ ਇੱਕ ਆ ਕੀਤੀ ਆਈ।
ਲੈ ਵੀ ਮੈਂ ਟੋਕਾਂ ਉੱਚੀਆਂ ਕੀਤੀਆਂ ਨੇ ਵੀ ਪਾਣੀ ਬਹੁਤਾ ਖਾਲਾ ਨਾ ਵਡੇਵੇ।
ਹਾਂ।
ਹੁਣ ਟੱਪਾ ਪਾਉਣਾ ਵੀ ਸੌਖਾ, ਪਾਰਾ ਜ਼ਾਇਆ ਨਾ ਹੋਏਗਾ।
ਚਲੋ ਤੇਰਾ ਭਲਾ।
ਲਓ ਜੀ, ਚਾਚਾ ਤੇਰਾ ਭਲਾ ਸੋਚਿਆ ਉਹਨੇ।
ਨਹੀਂ ਨਹੀਂ ਭਲਾ ਤਾਂ ਬੜਾ ਸੋਚਿਆ ਸੁੱਕੇ ਭਲੇ ਹੀ ਤਾਂ ਸੋਚਦਾ ਹੀ
ਇਹਦੇ ਇਹਦੇ ਉੱਤੇ ਨਾ ਸਪਰੇਅ ਮਾਰੋ ਹੁਣ ਇਹਨਾਂ ਪਾਰਿਆਂ ਤੇ।
ਕਿੰਦੇ ਤੇ ਤੇਰਾ ਇੱਥੇ ਕੋਈ ਵਿਰਾਸਤ ਨਹੀਂ ਤੂੰ ਐਵੇਂ ਪੁੱਛ ਜੇ ਦੱਸੀ ਜਾਣਾ ਵੀ ਮੈਨੂੰ ਹਾਂ ਨਹੀਂ ਤੇ ਸਾਨੂੰ ਕਿਉਂ ਪਹਿਲਾਂ ਵੀ ਸਪਰੇਅ ਮਾਰੋ?
ਤੇ ਮਨ ਮੈਨੂੰ ਕਿਉਂ ਆਂਦੇ ਪਏ ਹੋ ਆਪਦਾ ਖਾਲਾ ਕੱਢ?
ਤੈਨੂੰ ਕੀ ਤਕਲੀਫ ਹੈ ਜੇ ਮਾਰੀਏ ਨਾ ਮਾਰੀਏ?
ਤੁਹਾਡਾ ਫਾਇਦਾ ਕਰਦਾ ਪਿਆ।
ਤੂੰ ਸਾਡਾ ਫਾਇਦਾ ਨਾ ਕਰ ਸਾਨੂੰ ਨੁਕਸਾਨ ਹੈ ਪਿਆ
ਲਓ ਜੀ, ਖਾਲਾ ਕੱਢ ਲੈਨੇ, ਫਿਰ ਚੱਲਦੇ ਆ। ਡੰਗਰਾਂ ਨੂੰ ਪੱਠੇ ਪਾਉਣ ਦਾ ਵੀ ਟਾਈਮ ਹੋ ਗਿਆ।
ਨਾਲੇ ਟੱਪਾ ਟੱਪਾ ਹੋਰ ਥੱਲੇ ਪੱਟੋ, ਇਹਨੂੰ ਨੀਵਾਂ ਕਰੋ।
ਕਰ ਦਿਓ ਨੀਵਾਂ ਯਾਰ ਬੰਦਾ।
ਹਾਂ।
ਟੱਪਾ ਟੱਪਾ।
ਲਓ ਜੀ, ਪੱਠੇ ਪੁੱਠੇ ਪਾ ਤੇ ਮਾਲ ਡੰਗਰ ਨੂੰ ਖਾਣ ਦੇਣ। ਟਾਈਮ ਯਾਰ ਨਾ ਸਵਾ ਗਿਆਰਾਂ ਹੋ ਗਿਆ ਤੇ ਪੱਠੇ ਪੁੱਠੇ ਨਾ ਪਾ ਤੇ ਅੰਦਰ ਵੀ ਪਾਤੇ ਆ।
ਅੰਦਰ ਵੀ ਮਾਲ ਖਾਣਗੇ। ਹੁਣ ਦੁਪਹਿਰੇ ਡਾਹ ਕੇ ਪਾਣੀ ਤੇ ਇਹਨਾਂ ਨੂੰ ਨਾ ਬਾਅਦ 'ਚ ਚਵਾਈ ਕਰਦੇ ਆਪਾਂ। ਲਓ ਜੀ, ਮੱਝਾਂ ਨੂੰ ਪਾਣੀ ਪੂਣੀ ਡਾਹੁਣੇ ਆ ਤੇ ਵਾੜਤੀਆਂ ਛਪੜੇ ਤੇ ਇਹ ਯਾਰ ਨਹਾਉਣਗੀਆਂ। ਨਾ ਗਰਮੀ ਵੀ ਹੋਣ ਲੱਗ ਪਈ ਆ ਤੇ ਇਹਨਾਂ ਨੂੰ ਨਾ ਹੁਣ ਨਵਾਇਆ ਕਰਨਾ ਰੋਜ਼ ਬਿਲਾ ਨਾਗਾ। ਤੇ ਇੱਕ ਮੁੰਡਾ ਸਾਡਾ ਨਾ ਬੜਾ ਪ੍ਰਾਹੁਣਾ ਆਇਆ, ਮਾਮੇ ਦਾ ਮੁੰਡਾ। ਇਹ ਬੜਾ ਸ਼ੌਕੀਨ ਟਰੈਕਟਰ ਦਾ, ਸੁਬਾਹ ਦਾ ਟਰੈਕਟਰ ਤੇ ਬੈਠਾ ਹੈ। ਪੱਠੇ ਪੁੱਠੇ ਚਾਚੂ ਨਹੀਂ ਪਾਉਂਦੇ ਆ, ਪੱਠੇ ਪਾ ਕੇ ਇਸ ਤੋਂ ਬਾਅਦ ਹੁਣ ਟਾਈਮ ਹੋ ਜਾਣਾ ਆਪਣਾ ਚਵਾਈ ਦਾ। ਲਓ ਜੀ, ਟਾਈਮ ਹੋ ਗਿਆ ਹੁਣ ਡੰਗਰਾਂ ਦੀ ਚਵਾਈ ਦਾ। ਡੰਗਰ ਡੁੰਗਰ ਹਟਾ ਦਿੱਤੇ ਨੇ, ਭਾਂਡੇ ਭੁੰਡੇ ਰੱਖਣ ਡਏ ਆ ਤੇ ਹੁਣ ਕਰਦੇ ਆ ਚਵਾਈ ਸ਼ੁਰੂ, ਕਿਉਂਕਿ ਦੁੱਧ ਹੀ ਸਾਡਾ ਨਾ ਟਾਈਮ ਨਾਲ ਆ ਜਾਂਦਾ ਤੇ ਇਸ ਲਈ ਟਾਈਮ ਨਾਲ ਕਰਨੀ ਚਵਾਈ, ਕਿਉਂਕਿ ਰੋਜ਼ੇ ਨੇ ਤੇ ਆਪਾਂ ਫਿਰ ਪੱਠੇ ਦੱਥੇ ਨੂੰ ਵੀ ਜਾਣਾ, ਟਾਈਮ ਨਾਲ ਕਰਕੇ ਚਵਾਈ ਤੇ ਚੱਲਦੇ ਬਾਅਦ ਚ ਪੱਠਿਆਂ ਨੂੰ। ਲਓ ਜੀ, ਚਾਲੇ ਪਵਾਤੇ ਨੇ ਡੰਗਰ ਡੁੰਗਰ ਚੋ ਕੇ ਨਾ ਤੇ ਆਪਾਂ ਚੱਲੇ ਹੁਣ ਪੱਠਿਆਂ ਨੂੰ। ਤੇ ਬੰਦੇ ਪਹੁੰਚੇ ਹੋਏ ਨੇ ਟਾਈਮ ਨਾਲ ਇਹ ਵੀ ਚਾਚੇ ਤੇ ਤੇ ਆਪਾਂ ਵੀ ਚੱਲਦੇ ਆਂ ਤੇ ਵੱਢਦੇ ਆਂ ਪੱਠੇ। ਟਾਈਮ ਨਾਲ ਵਿਹਲੇ ਹੋਈਏ, ਕਿਉਂਕਿ ਅਫਤਾਰੀ ਵੀ ਕਰਨੀ, ਟਾਈਮ ਨਾਲ ਸਗੋਂ ਵਿਹਲੇ ਹੋਈਏ। ਨਾਲੇ ਆਪਾਂ ਇੱਕ ਵਲੋਗ ਆ ਸ਼ੂਟ ਕਰਨਾ, ਕੋਸ਼ਿਸ਼ ਤੇ ਹੈ ਕਿ ਜਾਈਏ ਤੇ ਵਲੋਗ ਆਪਾਂ ਕਰਦੇ ਆਂ ਆਪਾਂ ਨਾ ਇੱਕ ਨਵਾਂ ਸ਼ੂਟ ਤੇ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ। ਆਪਣੇ ਇਲਾਕੇ ਦੀ ਇਲਾਕੇ ਦੀ ਬੜੀ ਖਾਸ ਚੀਜ਼ ਆ, ਉਹਦਾ ਵਲੋਗ ਆਪਾਂ ਸ਼ੂਟ ਕਰਨਾ, ਕੋਸ਼ਿਸ਼ ਹੈ ਸ਼ੂਟ ਕਰੀਏ, ਜੇ ਕੀਤਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ, ਸ਼ਾਮ ਹੋ ਗਈ ਆ, ਰੋਜ਼ਾ ਅਫਤਾਰ ਕਰਨ ਦਾ ਵੀ ਟਾਈਮ ਹੋ ਗਿਆ ਤੇ ਟਰੈਕਟਰ ਨੂੰ ਲੈ ਕੇ ਚੱਲਾਂਗੇ ਡੇਰੇ ਤੇ ਤੇ ਚੱਲਦੇ ਆਂ, ਕਰਦੇ ਆਂ ਰੋਜ਼ਾ ਅਫਤਾਰ। ਤੇ ਆਪਾਂ ਜਾਣਾ ਏ ਮੇਲੇ ਤੇ, ਉਹਦਾ ਵਲੋਗ ਤੁਹਾਨੂੰ ਅ- ਅਗਲੀ ਵੀਡੀਓ 'ਚ ਜ਼ਰੂਰ ਮਿਲੇਗਾ। ਤੇ ਵਲੋਗ ਕਰਦੇ ਆਪਾਂ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਮਿਲਦੇ ਹਾਂ ਆਪਾਂ ਇੱਕ ਨਵੇਂ ਵਲੋਗ 'ਚ।